ਮਜ਼ਾਕ ਬਣਾ ਕੇ ਰੱਖ ਦਿੱਤਾ ਹੈ ਏਦਾਂ ਦੇ ਲੋਕਾਂ ਨੇ ਗੁਰੂ ਸਾਹਿਬ ਦਾ। ਕੀ ਤੁਸੀਂ ਕਹੋਗੇ ਇਸ ਹਰਕਤ ਤੇ? ਕੀ ਗੁਰੂ ਸਾਹਿਬ ਦੀ ਤਾਬਿਆ ਦੇ ਵਿੱਚ ਬੈਠ ਕੇ ਫੋਨ ਸੁਣਨਾ ਲਾਜ਼ਮੀ ਹੋ ਜਾਂਦਾ? ਜੇ ਜ਼ਰੂਰੀ ਕਾਲ ਆਉਂਦੀ ਆ, ਤੁਸੀਂ ਪਾਸੇ ਹੋ ਕੇ ਸੁਣ ਸਕਦੇ ਹੋ। ਇੱਥੇ ਕਿਸ ਦੀ ਗਲਤੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਿੱਥੋਂ ਦੀ ਵੀਡੀਓ ਹੈ, ਇਹ ਪੁਸ਼ਟੀ ਨਹੀਂ ਕੀਤੀ ਜਾਂਦੀ। ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਇਹ ਵੀਡੀਓ ਜਿਹੜੀ ਫੈਲ ਰਹੀ ਆ। ਇਦਾਂ ਦੇ ਲੋਕਾਂ ਨੂੰ ਨਕੇਲ ਪਾਉਣੀ ਚਾਹੀਦੀ ਆ। ਘਰ ਵਾਲਿਆਂ ਨੂੰ ਬੇਨਤੀ ਕਰਦੇ ਆ ਕਿ ਉਹ ਵੀ ਜਦੋਂ ਵੀ ਅਸੀਂ ਘਰੇ ਮਹਾਰਾਜ ਦਾ ਪ੍ਰਕਾਸ਼ ਕਰਦੇ ਹਾਂ ਤੇ ਪਰਿਵਾਰ ਦਾ ਇੱਕ ਜੀ ਉਹਦੇ ਕੋਲੇ ਬਹਿ ਕੇ ਜ਼ਰੂਰ ਸੁਣੇ। ਧੰਨਵਾਦ।
ਇਹ ਗੱਲ ਹੈ ਵੀ ਤਾਂ ਹੋ ਗਈ, ਮੈਨੂੰ ਮੈਂ ਰੋਕੂੰਗਾ ਯਾਰ, ਜੇ ਤਾਂ ਮੈਂ ਕਰਨਾ ਤਾਂ ਫਿਰ ਉਹਨੂੰ ਰੋਕਦਾ ਵੀ ਮੈਂ ਕਰਨਾ ਬਈ, ਮੈਂ ਕਰਨਾ ਕਿੱਥੇ? ਬਣਾ ਰਿਹਾ ਗੱਲਾਂ। ਇਹ ਤਾਂ ਸੁਣੇ ਰਿਹਾ, ਆਪੇ ਛੱਡ ਰਿਹਾ, ਮੈਂ ਤਾਂ ਸੁਣਨਾ। ਮੈਨੂੰ ਲੋੜ ਸੀ ਕੈਮਰੇ ਦੇ ਤੋਂ ਆ ਗਿਆ, ਉਹ ਤਾਂ ਹੁਣ ਤੇ ਆਪਣਾ ਮਾਲਕ ਦੇ ਹੁਣ ਤੂੰ ਕਹਿੰਦਾ ਮੈਂ ਤਾਂ ਉਹ ਮੈਂ ਤੈਨੂੰ।